ਉਦੋਂ ਈਸਟ ਇੰਡੀਆ ਕੰਪਨੀ ਸੀ, ਹੁਣ ਮੋਦੀ, ਅੰਬਾਨੀ ਤੇ ਅਡਾਨੀ ਐਂਡ ਕੰਪਨੀ ਹੈ।
Punjab ਦੀ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਨੇ ਭਗਵੰਤ ਮਾਨ ਅਤੇ ਅਕਾਲੀ ਦਲ ਤੇ ਰੱਜ ਕੇ ਭੜਾਸ ਕੱਢੀ ਹੈ। ਉਹਨਾਂ ਕਿਹਾ ਹੈ ਕਿ ਅਕਾਲੀ ਦਲ ਅਤੇ ਆਮ ਆਦਮੀ ਪਾਰਟੀ ਗੁਜ਼ਰੇ ਜ਼ਮਾਨੇ ਦੀਆਂ ਕਹਾਣੀਆਂ ਬਣ ਕੇ ਰਹਿ ਚੁੱਕੀਆਂ ਨੇ, ਜੋ ਕਿ ਆਪਣਾ ਵਜੂਦ ਤੱਕ ਨਹੀਂ ਬਚਾ ਸਕੀਆਂ ਤੇ ਨਾ ਹੀ ਆਪਣੇ ਵਿਧਾਇਕ। ਸਿਰਫ ਇੰਨਾ ਹੀ ਨਹੀਂ, ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵੀ ਬੋਲਦਿਆਂ ਕਿਹਾ ਹੈ ਕਿ ਮੋਦੀ ਕੰਪਨੀ ਤੋਂ ਦੇਸ਼ ਨੂੰ ਬਚਾਉਣ ਦੀ ਸਖਤ ਲੋੜ ਹੈ। ਇਸ ਦੇ ਨਾਲ ਹੀ ਉਹਨਾਂ ਨੇ ਲੋਕ ਸਭਾ ਚੋਣਾਂ 'ਚ ਕਾਂਗਰਸ ਪਾਰਟੀ Punjab ਦੀਆਂ ਸਾਰੀਆਂ ਸੀਟਾਂ ਉੱਪਰ ਸ਼ਾਨਦਾਰ ਜਿੱਤ ਪ੍ਰਾਪਤ ਕਰਨ ਦਾ ਵੀ ਦਾਅਵਾ ਠੋਕਿਆ।
ਈਸਟ ਇੰਡੀਆ ਕੰਪਨੀ ਬਣਾ ਕੇ ਅੰਗਰੇਜ਼ਾਂ ਨੇ ਗੁਲਾਮ ਕੀਤਾ ਸੀ। ਉਦੋਂ ਈਸਟ ਇੰਡੀਆ ਕੰਪਨੀ ਸੀ, ਹੁਣ ਮੋਦੀ, ਅੰਬਾਨੀ ਤੇ ਅਡਾਨੀ ਐਂਡ ਕੰਪਨੀ ਹੈ। ਧਰਮਾਂ ਦੇ ਨਾਂ ਤੇ, ਫਿਰਕਾ ਪ੍ਰਸਤੀ ਦੇ ਨਾਂ ਤੇ, ਰਾਜਸੀ ਪਾਸੇ ਲਿਜਾ ਕੇ, ਹਿੰਦੂ ਮੁਸਲਮਾਨ ਵਿੱਚ ਪਾੜਾ ਪਵਾ ਕੇ, ਇਸ ਤਰੀਕੇ ਦੇ ਨਾਲ ਇਹ ਸਾਡੇ ਅੱਛੇ ਭਾਰਤ ਵਰਸ਼ ਦੇ ਵਿੱਚ ਜ਼ਹਿਰੀਲਾ ਮਾਦਾ ਘੋਲ ਰਹੇ ਨੇ। ਮੋਦੀ ਜੀ ਨੇ ਕਿਹਾ 15 ਲੱਖ ਦੇਊਂਗਾ, ਅੱਜ ਤੱਕ ਨਹੀਂ ਆਇਆ। ਅਕਾਲੀ ਦਲ ਦੀਆਂ ਸਰਕਾਰਾਂ ਇੱਥੇ ਆਈਆਂ, ਇਹਨਾਂ ਦੀ ਪ੍ਰਾਪਤੀਆਂ ਤੇ ਅਸੀਂ ਲੁੱਟੋ ਤੇ ਕੁੱਟੋ ਕੀਤਾ ਹੈਗਾ ਸਾਰਾ ਕੁਝ। ਸਾਡੀ ਪਾਰਟੀ ਦੀ ਪ੍ਰਾਪਤੀ ਇਹੀ ਹੈਗੀ ਹੈ ਕਿ ਅਸੀਂ 2 ਸਾਲ ਹੀ, ਸਾਡੇ 2.5 ਸਾਲ ਲੰਘੇ ਆ, ਇਹਦੇ ਵਿੱਚ ਅਸੀਂ ਆਰਥਿਕ ਗੱਡੀ ਲੀਹ ਦੀ ਜਿਹੜੀ ਹੈਗੀ ਉਹ ਨੇੜੇ ਲੈ ਆਏ ਆ।
ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਅੱਜ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ Punjab ਦੇ ਵਿੱਚ ਲੋਕ ਸਭਾ ਚੋਣਾਂ ਲੈ ਕੇ ਕਿੱਦਾਂ ਦੀ ਰਣਨੀਤੀ ਹੈ। ਬੀਬੀ ਜੀ, ਸਤਿ ਸ਼੍ਰੀ ਅਕਾਲ।
ਦੇਖੋ, ਇਸ ਵੇਲੇ ਮੈਂ ਸਮਝਦੀ ਹਾਂ ਕਿ ਸਾਰੇ ਦੇਸ਼ ਦੇ ਲੋਕ ਵੀ ਮਹਿਸੂਸ ਕਰਦੇ ਹੈ ਔਰ ਇੱਕ ਅਟਲ ਸੱਚਾਈ ਵੀ ਹੈ। ਅੱਗੇ ਸਾਡੇ ਦੇਸ਼ ਨੂੰ ਈਸਟ ਇੰਡੀਆ ਕੰਪਨੀ ਬਣਾ ਕੇ ਅੰਗਰੇਜ਼ਾਂ ਨੇ ਗੁਲਾਮ ਕੀਤਾ ਸੀ ਔਰ ਉਹ ਗੁਲਾਮੀ ਦਾ ਜੂੜਾ ਲਾਹੁਣ ਲਈ ਲੱਖਾਂ ਲੋਕਾਂ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣੇ ਪਏ, ਕੁਰਬਾਨੀਆਂ ਕਰਨੀਆਂ ਪਈਆਂ, ਬਰਬਾਦੀਆਂ ਕਰਨੀਆਂ ਪਈਆਂ, ਤਾਂ ਕਿਤੇ ਜਾ ਕੇ ਅਸੀਂ ਮੁੜ ਕੇ ਆਪਣਾ ਮੁਲਕ ਆਜ਼ਾਦ ਕਰਾਇਆ। ਅੱਜ ਉਹੀ ਗੱਲ ਫੇਰ ਰਿਪੀਟ ਹੋ ਰਹੀ ਹੈ। ਉਦੋਂ ਈਸਟ ਇੰਡੀਆ ਕੰਪਨੀ ਸੀ, ਹੁਣ ਮੋਦੀ, ਅੰਬਾਨੀ ਤੇ ਅਡਾਨੀ ਐਂਡ ਕੰਪਨੀ ਹੈ। ਇਹਨਾਂ ਨੇ ਵੀ ਇਹ ਚਾਰ ਥੋੜ੍ਹੇ ਜਿਹੇ ਪੂੰਜੀਪਤੀਆਂ ਨੂੰ ਲੈ ਕੇ ਇਹ ਬਿਲਕੁਲ ਦੇਸ਼ ਨੂੰ ਖਾਣ ਲੱਗੇ ਹੈ। ਦੇਸ਼ ਦਾ ਸਰਮਾਇਆ ਖਤਮ ਕਰਤਾ, ਆਰਥਿਕਤਾ ਤੋੜਤੀ, ਗਰੀਬ, ਕਿਸਾਨ, ਮਜ਼ਦੂਰ, ਮੁਲਾਜ਼ਮ ਸਾਰਿਆਂ ਨੂੰ ਬਿਲਕੁਲ ਜਿਵੇਂ ਕਹਿੰਦੇ ਆ ਬੇਕਾਰ ਕਰਕੇ ਬਿਠਾਤਾ। ਹਰ ਤਰੀਕੇ ਦੇ ਨਾਲ ਇਹਨਾਂ ਨੇ ਸਿਰਫ ਧਰਮਾਂ ਦੇ ਨਾਂ ਤੇ, ਫਿਰਕਾ ਪ੍ਰਸਤੀ ਦੇ ਨਾਂ ਤੇ, ਰਾਜਸੀ ਪਾਸੇ ਲਿਜਾ ਕੇ, ਹਿੰਦੂ ਮੁਸਲਮਾਨ ਵਿੱਚ ਪਾੜਾ ਪਵਾ ਕੇ, ਇਸ ਤਰੀਕੇ ਦੇ ਨਾਲ ਇਹ ਸਾਡੇ ਅੱਛੇ ਭਾਰਤ ਵਰਸ਼ ਦੇ ਵਿੱਚ ਜ਼ਹਿਰੀਲਾ ਮਾਦਾ ਘੋਲ ਰਹੇ ਨੇ, ਜਿਹਦੇ ਤੋਂ ਲੋਕ ਅੱਕੇ ਹੈ। ਜਿੰਨੇ ਵੀ ਫੈਸਲੇ ਲਏ ਮੋਦੀ ਦੇ ਸਮੇਂ ਵਿੱਚ, ਇੱਕ ਹਿੰਦੁਸਤਾਨ ਦੇ ਪ੍ਰਾਈਮ ਮਿਨਿਸਟਰ ਦੇ ਲੈਵਲ ਤੇ ਕੋਈ ਝੂਠ ਹੋਵੇ ਬੋਲਿਆ, ਉਹ ਅੱਜ ਤੱਕ ਨਹੀਂ ਕਦੇ ਹੋਇਆ।
ਮੋਦੀ ਜੀ ਨੇ ਕਿਹਾ 15 ਲੱਖ ਦੇਊਂਗਾ, ਅੱਜ ਤੱਕ ਨਹੀਂ ਆਇਆ। ਕਿਸ ਤਰੀਕੇ ਨਾਲ ਬੈਂਕਾਂ ਦੀ ਕੀਤਾ, ਆਪਣਾ ਬੈਂਕੀਕਰਨ ਕੀਤਾ, ਉਹਦੇ ਵਿੱਚ ਬਰਬਾਦੀ ਹੋਈ ਸਾਰੇ ਲੋਕਾਂ ਦੀ। ਸੋ ਅੱਜ ਜ਼ਰੂਰੀ ਹੈ ਕਿ ਅਸੀਂ ਬਜਾਏ ਕਿ ਬਾਅਦ 'ਚ ਫਿਰ ਕੁਰਬਾਨੀਆਂ ਕਰਨੀਆਂ ਪੈਣ, ਅੱਜ ਫਿਰ ਅਸੀਂ ਇਹ ਅੰਬਾਨੀ, ਅਡਾਨੀ ਤੇ ਐਂਡ ਮੋਦੀ ਕੰਪਨੀ ਵਾਲਿਆਂ ਤੋਂ, ਇਹਨਾਂ ਤੋਂ ਅਸੀਂ ਆਪਣੇ ਮੁਲਕ ਨੂੰ ਬਚਾਈਏ। ਦੇਸ਼ ਦੇ ਲੋਕ ਉਹਨੂੰ ਕੁਰਸੀ ਤੋਂ ਲਾਹੁਣ ਲਈ ਤਿਆਰ ਬੈਠੇ ਨੇ। ਸਾਡੀ ਰਣਨੀਤੀ ਇਹੀ ਹੈਗੀ ਹੈ ਕਿ ਅਸੀਂ ਇਹਨਾਂ ਮਾਮਲਿਆਂ ਦੇ ਉੱਤੇ ਝੂਠ ਬੋਲ ਕੇ, ਗਲਤ ਤਰੀਕੇ ਨਾਲ ਦੇਸ਼ ਨੂੰ ਖਤਰਾ ਖੜ੍ਹਾ ਕਰਕੇ, ਕਿੰਨੀ ਵਾਰ ਸਾਡੇ ਇਹਨਾਂ ਦੇ ਹੁੰਦੇ ਹੋਏ ਸਾਡੇ ਹਮਲੇ ਹੋਏ ਨੇਗੇ, ਅਸੀਂ ਦੇਸ਼ ਦਾ ਅਮਨ ਬਚਾਈਏ, ਦੇਸ਼ ਦੀ ਆਰਥਿਕਤਾ ਬਚਾਈਏ, ਦੇਸ਼ ਦਾ ਸਾਂਝੀਵਾਲਤਾ ਬਚਾਈਏ। ਕੁਦਰਤੀ ਤੌਰ ਤੇ ਹੁੰਦਾ ਹੈ ਕਿਉਂਕਿ ਸਾਡੀ ਸਰਕਾਰ ਦੇ 3 ਸਾਲ ਅਜੇ ਬਾਕੀ ਪਏ ਨੇ ਔਰ ਸਾਡੀ ਸਰਕਾਰ ਦੀਆਂ ਜਿਹੜੀਆਂ ਪ੍ਰਾਪਤੀਆਂ ਦੇ ਵਿੱਚੋਂ ਕਹਿੰਦੇ ਆ, ਇੱਥੇ ਤਾਂ ਕਈ ਇਹੋ ਜਿਹੇ ਉਮੀਦਵਾਰ ਨੇ ਪ੍ਰਾਪਤੀਆਂ, ਉਹ ਕਹਿੰਦੇ ਜੀ ਮੇਰੀ ਪ੍ਰਾਪਤੀ ਹੈ ਮੈਂ ਨਸ਼ਾ ਛੱਡਿਆ, ਕਿਸੇ ਦੀ ਕੋਈ ਪ੍ਰਾਪਤੀ ਦੀ ਗੱਲ ਕਰਦਾ ਹੈਗਾ। ਲੇਕਿਨ ਅਕਾਲੀ ਦਲ ਦੀਆਂ ਸਰਕਾਰਾਂ ਇੱਥੇ ਆਈਆਂ, ਇਹਨਾਂ ਦੀ ਪ੍ਰਾਪਤੀਆਂ ਤੇ ਅਸੀਂ ਲੁੱਟੋ ਤੇ ਕੁੱਟੋ ਕੀਤਾ ਹੈਗਾ ਸਾਰਾ ਕੁਛ। ਸਾਡੀ ਪਾਰਟੀ ਦੀ ਜਿਹੜੀ ਇਹਨਾਂ ਦੀ ਅਕਾਲੀ ਦਲ ਦੇ ਸਮੇਂ ਦੇ ਵਿੱਚ ਕਿਸ ਤਰੀਕੇ ਨਾਲ ਸਾਡੀ punjab ਦੀ ਧਰਤੀ 'ਚ ਸਿੱਖਾਂ ਦੀ ਨੁਮਾਇੰਦਾ ਜਮਾਤ ਹੋਣ ਦੇ ਨਾਲ ਸਾਡੇ ਕਿਸ ਤਰ੍ਹਾਂ ਸਾਰੇ ਧਰਮਾਂ ਦਾ ਅਪਮਾਨ ਹੋਇਆ। ਸਾਡੀ ਪਾਰਟੀ ਦੀ ਪ੍ਰਾਪਤੀ ਇਹੀ ਹੈਗੀ ਹੈ ਕਿ ਅਸੀਂ 2 ਸਾਲ ਹੀ ਸਾਡੇ 2.5 ਸਾਲ ਲੰਘੇ ਆ, ਇਹਦੇ ਵਿੱਚ ਅਸੀਂ ਆਰਥਿਕ ਗੱਡੀ ਲੀਹ ਦੀ ਜਿਹੜੀ ਹੈਗੀ ਉਹ ਨੇੜੇ ਲੈ ਆਏ ਹਾਂ ਔਰ ਉਹਦੇ ਮੁਤਾਬਕ ਅਸੀਂ ਜੋ ਵਾਅਦੇ ਕੀਤੇ, ਅੱਜ ਤੱਕ ਦਾ ਰਿਕਾਰਡ ਕੱਢ ਕੇ ਦੇਖ ਲਓ, ਪਹਿਲੇ ਜਾਂ ਦੂਜੇ ਸਾਲ 'ਚ ਕਦੇ ਵੀ ਕਿਸੇ ਪਾਰਟੀ ਦੀ ਸਰਕਾਰ ਨੇ ਵਾਅਦੇ ਪੂਰੇ ਨਹੀਂ ਕੀਤੇ, ਈਵਨ 5 ਸਾਲ ਗੁਜ਼ਰਨ ਤੋਂ ਬਾਅਦ ਵੀ ਨਹੀਂ ਕੀਤੇ। ਜਿਵੇਂ ਮੋਦੀ ਦੀ ਮੈਂ ਮਿਸਾਲ ਦੱਸੀ ਹੈ, ਬਾਦਲ ਸਾਹਿਬ ਦੇ 3 ਸਾਲ 300 ਵਾਅਦੇ ਸੀ, ਕੋਈ ਪੂਰੇ ਨਹੀਂ ਸੀ ਕੀਤੇ। ਲੇਕਿਨ ਅਸੀਂ ਇੱਕ ਕਮਾਲ ਇਹ ਕਰਕੇ ਦਿਖਾਈ ਹੈ ਕਿ ਟੁੱਟੀ ਹੋਈ ਆਰਥਿਕਤਾ ਦੇ ਵਿੱਚੋਂ ਇੱਕ ਅਸੀਂ ਜੋ ਕਿਹਾ ਉਹ ਕਰਕੇ ਦਿਖਾਇਆ। ਪਹਿਲਾਂ ਅਸੀਂ 2 ਏਕੜ ਦੇ ਦਾ, 2.5 ਏਕੜ ਦੇ ਦਾ, ਹੁਣ ਅਸੀਂ 5 ਏਕੜ ਤੱਕ ਲੱਗੇ ਹਾਂ, ਹੁਣ ਅਸੀਂ ਖੇਤ ਮਜ਼ਦੂਰ ਤੇ ਲੱਗੇ ਹਾਂ। ਅਸੀਂ ਉਹ ਇੰਨਾ ਕਰੋੜ ਰੁਪਇਆ ਵੰਡ ਕੇ ਦਿਖਾਇਆ, 5 ਲੱਖ ਲੋਕਾਂ ਦਾ ਕਰਜ਼ਾ ਮਾਫ ਕਰਕੇ ਦਿਖਾਇਆ, ਰਿਕਾਰਡ ਦੀ ਗੱਲ ਹੈ, ਸਾਡੀ ਪ੍ਰਾਪਤੀ ਹੈ। ਨਸ਼ੇ ਇਹ ਠੀਕ ਹੈ ਕਿ ਇੰਨੇ ਲੈਵਲ ਤੱਕ ਪਹੁੰਚ ਚੁੱਕੇ ਸੀ, ਲੇਕਿਨ ਅਸੀਂ 80% ਤੱਕ ਅਸੀਂ ਜਿਹੜੇ ਨਸ਼ਿਆਂ ਨੂੰ ਕੰਟਰੋਲ ਕੀਤਾ ਹੈ ਤੇ ਅਜੇ ਸਾਡਾ ਦੂਜਾ ਸਾਲ ਹੀ ਹੈ। ਸਾਨੂੰ ਲੋਕਾਂ ਨੇ 5 ਸਾਲ ਲਈ ਚੁਣਿਆ ਹੈ। 5 ਸਾਲਾਂ ਦੇ ਵਿੱਚ ਅਸੀਂ ਆਪਣੀਆਂ ਪ੍ਰਾਪਤੀਆਂ ਤੇ ਵਾਅਦਿਆਂ ਦਾ ਜਵਾਬਦੇਹ ਹੋਵਾਂਗੇ। ਸੋ ਅਸੀਂ ਸਟੈਪ ਬਾਏ ਸਟੈਪ ਕਿੰਨੇ ਰੁਜ਼ਗਾਰ, ਇੱਥੇ ਵੀ ਤੁਸੀਂ ਸਾਰੇ ਸੀਗੇ ਲਹਿਰੇ ਵੀ, ਨਾ ਕਿਸੇ ਨੂੰ ਚੰਡੀਗੜ੍ਹ ਜਾਣਾ ਪਿਆ ਨਾ ਹੋਰ ਜਾਣਾ ਪਿਆ, ਇੱਥੇ ਅਸੀਂ ਬੈਠ ਕੇ ਘਰ 'ਚ ਰੁਜ਼ਗਾਰ, ਕਿੰਨੀਆਂ ਕੰਪਨੀਆਂ, 17 18 ਕੰਪਨੀਆਂ ਲਿਆਂਦੀਆਂ ਸੀਗੀਆਂ। ਅਸੀਂ ਇੰਡਸਟਰੀਜ਼ ਦੀ ਬਿਜਲੀ ਘਟਾਈ ਹੈ, ਜਿਹੜੀ 12-13 ਰੁਪਏ ਨੂੰ ਅਸੀਂ 5 ਰੁਪਏ ਤੇ ਲੈ ਕੇ ਆਏ ਹਾਂ, ਜਿਹਦੇ ਕਰਕੇ ਸਾਡੀ ਇੰਡਸਟਰੀ ਆ ਰਹੀ ਹੈ। ਸੋ ਅਸੀਂ punjab ਨੂੰ ਹਰ ਤਰੀਕੇ ਦੇ ਨਾਲ ਜਿਹੜੀ ਸਾਡੀ ਸੋਨੇ ਦੀ ਚਿੜੀ ਕਿਹਾ ਜਾਂਦਾ ਸੀਗਾ, ਸਾਡਾ ਆਪਣਾ ਪੰਜਾਂ ਪਾਣੀਆਂ ਦਾ ਚੰਗੇ ਧਰਮ ਵਾਲੀ ਗੱਲ ਸੀਗੀ, ਸਾਡੇ ਸਾਰੇ ਧਰਮਾਂ ਦਾ ਸਤਿਕਾਰ ਹੁੰਦਾ ਸੀ, ਸਾਡੀ ਸੈਕੂਲਰ ਪਾਰਟੀ ਜਾਂਦੀ ਹੈ। ਸਰਕਾਰ ਦੇ ਉੱਤੇ ਲੋਕਾਂ ਨੂੰ ਵਿਸ਼ਵਾਸ ਹੈ, ਸਾਨੂੰ ਸਾਰੀਆਂ ਕਮੇਟੀਆਂ ਜਿਤਾਈਆਂ, ਸਰਕਾਰ ਦੇ ਅਸਰ ਦੇ ਨਾਲ ਲੋਕ ਸਾਨੂੰ ਸਮਝਦੇ ਆ ਕਿ ਚੰਗੀ ਸਰਕਾਰ ਆਈ ਹੈ ਤਾਂ ਸਾਨੂੰ ਫਾਇਦਾ ਮਿਲੂਗਾ। ਨਹੀਂ, ਬਿਲਕੁਲ ਅਸੀਂ ਮਨਾਵਾਂਗੇ, ਕਿਉਂਕਿ ਟਿਕਟ ਲੈਣਾ ਐਂਬੀਸ਼ਨਸ ਹੁੰਦੀਆਂ ਹਰ ਇੱਕ ਇਨਸਾਨ ਦੀਆਂ, ਹਰ ਕੋਈ ਬੰਦਾ ਚਾਹੁੰਦਾ ਹੁੰਦਾ। ਇੱਥੇ ਡੈਮੋਕ੍ਰੇਸੀ ਦੀ ਗੱਲ ਮੈਂ ਕੀਤੀ ਹੈ, ਡੈਮੋਕ੍ਰੈਟਿਕ ਸਾਡਾ ਪਾਰਟੀ ਹੈ, ਹਰ ਇੱਕ ਨੂੰ ਹੱਕ ਹੈਗਾ ਆਪਣੀ ਗੱਲ ਰੱਖਣ ਦਾ। ਲੇਕਿਨ ਸਾਡੀ ਪਾਰਟੀ ਦਾ ਇਹ ਵੀ ਅਸੂਲ ਰਿਹਾ ਕਿ ਜਦੋਂ ਕੋਈ ਫੈਸਲਾ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਦੇਸ਼ ਦੇ ਹਿੱਤ 'ਚ, ਪਾਰਟੀ ਦੇ ਹਿੱਤ 'ਚ ਅਸੀਂ ਉਹ ਫੈਸਲੇ ਨੂੰ ਮੰਨਦੇ ਹਾਂ। ਸੋ ਮੈਨੂੰ ਪੂਰਾ ਯਕੀਨ ਹੈ ਕਿ ਸਾਡੇ ਜਿਹੜੇ ਬੱਚੇ ਹੈ, ਬੱਚੀਆਂ ਨੇ ਸਾਰੀਆਂ, ਅਸੀਂ ਇਹਨਾਂ ਦੇ ਨਾਲ ਗੱਲ ਕਰਾਂਗੇ, ਸਾਰਿਆਂ ਨੂੰ ਮਨਾਵਾਂਗੇ। ਅੱਜ ਬਿਲਕੁਲ ਸਭ ਤੋਂ ਜ਼ਰੂਰੀ ਚੀਜ਼ ਹੈ ਕਿ ਆਪਣੀ ਨਿੱਜੀ ਸੋਚਾਂ ਛੱਡ ਕੇ ਅਸੀਂ ਦੇਸ਼ ਦਾ ਮੋਦੀ ਦੇ ਹੱਥ 'ਚੋਂ ਦੇਸ਼ ਨੂੰ ਅਸੀਂ ਬਚਾਈਏ। ਮੈਂ ਇਹ ਕਹਿੰਦੀ ਹਾਂ ਕਿ ਅਪਲਾਈ ਕਰਨਾ ਤਾਂ ਬਹੁਤ ਇੰਥੂਸੀਜ਼ਮ ਦੀ ਗੱਲ ਹੁੰਦੀ ਹੈ। ਇਹ ਵੀ ਹੁੰਦਾ ਦੇਖਣ ਦੇ ਵਿੱਚ ਕਿ ਸਾਡੀ ਪਾਰਟੀ, ਇਹਨਾਂ ਨੂੰ ਕਈ ਵਾਰੀ ਉਮੀਦਵਾਰ ਨਹੀਂ ਮਿਲਦੇ ਦੂਜੀਆਂ ਪਾਰਟੀਆਂ ਨੂੰ। ਸਾਡੇ ਕੋਲ ਇੰਨੇ ਉਮੀਦਵਾਰ ਹੁੰਦੇ ਨੇ, ਇੰਨੇ ਲੋਕ ਅਪਲਾਈ ਕਰਦੇ, ਇੰਥੂਸੀਜ਼ਮ ਹੈਗਾ ਤੇ ਪਾਰਟੀ ਦੇ ਵਿੱਚ ਲੋਕਾਂ 'ਚ ਚੜ੍ਹਤ ਹੈ, ਲੋਕਾਂ ਦੇ ਮਨ ਵਿੱਚ ਇਸ ਦੀ ਸੋਚ ਹੈਗੀ, ਅੱਛੀ ਹਮਦਰਦੀ ਹੈਗੀ ਹੈ, ਤੇ ਇਸ ਕਰਕੇ ਉਹ ਸਾਰੇ ਵਿਚਾਰੇ, ਸਾਰਿਆਂ ਨੂੰ ਤਾਂ ਟਿਕਟ ਨਹੀਂ ਮਿਲ ਜਾਂਦੀ ਹੁੰਦੀ, ਟਿਕਟ ਤਾਂ ਇੱਕ ਨੂੰ ਮਿਲਣੀ ਹੁੰਦੀ ਹੈ। ਸੋ ਇੱਕ ਨੂੰ ਮਿਲਣੀ ਹੁੰਦੀ, ਜੋ ਹੋ ਗਿਆ ਫੈਸਲਾ ਤਾਂ ਕੋਈ ਕਿਧਰੇ ਹੋਰ ਐਡਜਸਟ ਹੋ ਸਕਦਾ, ਕੋਈ ਕਿਤੇ ਹੋ ਸਕਦਾ, ਅਸੀਂ ਸਾਰਿਆਂ ਨੂੰ ਨਾਲ ਲਾਉਣ ਦੀ ਕੋਸ਼ਿਸ਼ ਕਰਾਂਗੇ। ਦੇਖੋ, ਪਹਿਲਾਂ ਖੁੱਲ੍ਹੀ ਖੇਡ ਹੀ ਸੀ, ਅਮਰਿੰਦਰ ਸਿੰਘ ਸੀ ਜਾਂ ਆਪਣਾ ਭਗਵੰਤ ਮਾਨ ਸੀ। ਅਜੇ ਕੱਲ੍ਹ ਪਹਿਲੀ ਸ਼ੁਰੂਆਤ ਕੀਤੀ ਹੈ ਬਰਨਾਲੇ ਤੋਂ ਰੋਡ ਸ਼ੋਅ ਦੀ, ਜਿਹਨੂੰ ਮੈਂ ਸਟਾਰਟ ਕਰਾ ਕੇ ਆਈ ਹਾਂ। ਤੇ ਅੱਜ ਜੇ ਮੈਦਾਨੇ ਜੰਗ ਅੱਜ ਆਏ ਨੇਗੇ, ਕੇਵਲ ਸਿੰਘ ਢਿੱਲੋਂ ਨਹਾਇਤ ਸ਼ਰੀਫ ਇਨਸਾਨ ਹੈ। ਇਹਨੇ ਜਦੋਂ ਬਹੁਤ ਅੱਛੇ ਅੱਛੇ ਡਿਵੈਲਪਮੈਂਟ ਦੇ ਕੰਮ ਉੱਥੇ ਕੀਤੇ। ਕਈ ਲੋਕ ਆਪਣਾ ਕਹਿੰਦੇ ਮੈਂ ਰਿਪੋਰਟ ਕਾਰਡ, ਇਹਦਾ ਰਿਪੋਰਟ ਕਾਰਡ ਵੀ ਦੇਖੋ ਜਾ ਕੇ ਕਿਸ ਤਰ੍ਹਾਂ ਮੈਨੂੰ ਕੱਲ੍ਹ ਦਿਖਾ ਰਿਹਾ ਸੀ ਵੀ ਆਹ ਬਣਵਾਇਆ, ਆਹ ਬਣਵਾਇਆ, ਆਹ ਸੜਕਾਂ ਐਡੀਆਂ ਲੰਬੀਆਂ ਬਣਾਈਆਂ। ਬਰਨਾਲਾ ਜ਼ਿਲ੍ਹਾ, ਮੈਂ ਕਮੇਟੀ ਦੀ ਚੇਅਰਪਰਸਨ ਸੀ, ਮੈਨੂੰ ਇਹਨਾਂ ਨੇ ਕਿਹਾ ਕਿ ਸਾਡਾ ਜ਼ਿਲ੍ਹਾ ਬਣਾਓ, ਨਾ ਸਰਜੀਤ ਸਿੰਘ ਬਰਨਾਲਾ ਬਣਾ ਸਕਿਆ, ਨਾ ਹੋਰ ਕੋਈ ਬਣਾ ਸਕਿਆ। ਤੇ ਸੋਮਨਾਥ ਹੋਣੀ ਪਹਿਲਾਂ ਕਹਿੰਦੇ ਹੁੰਦੇ ਸੀ, ਲੇਕਿਨ ਬੜੀ ਮੁਸ਼ਕਲ ਸੀ ਸਾਡੇ ਵਾਸਤੇ, ਉਹ ਜ਼ਿਲ੍ਹਾ ਬਣਾਇਆ। ਇਹ ਨਹਾਇਤ ਸ਼ਰੀਫ ਆਦਮੀ ਔਰ ਮੇਰੇ ਨਾਲ, ਸਾਡੇ ਨਾਲ ਪਰਿਵਾਰਕ ਰਿਸ਼ਤੇ ਹੈ। ਮੈਨੂੰ ਇਹ ਹਮੇਸ਼ਾ ਇਹਨੇ ਜਦੋਂ ਵੀ ਕੋਈ ਸਾਡੇ ਖੁਸ਼ੀ ਦਾ, ਹੋਰ ਦਾ ਜੋ ਵੀ ਸਮਾਗਮ ਹੋਇਆ, ਉਹਨਾਂ ਵਿੱਚ ਇਹ ਛੋਟਾ ਭਰਾ ਬਣ ਕੇ ਅੱਗੇ ਆਇਆ। ਮੈਂ ਇਹਨੂੰ ਸਮਝਦੀ ਹਾਂ ਕਿ ਅੱਛਾ ਬੰਦਾ ਹੈ। ਦੋਨਾਂ ਪਾਰਟੀਆਂ ਦਾ ਵਜੂਦ ਖਤਮ ਹੋ ਗਿਆ, ਉਹ ਗੱਲ ਨਹੀਂ ਰਹੀ। ਉਸ ਵੇਲੇ ਭਗਵੰਤ ਮਾਨ ਜਦੋਂ ਆਇਆ ਜਾਂ ਆਪ ਪਾਰਟੀ ਆਈ, ਉਦੋਂ ਇਹ ਲੋਕਾਂ ਦੇ ਵਿੱਚ ਇੱਕ ਇਹ ਸੀ ਕਿ ਕਰਕੇ ਦੇਖੀਏ। ਪਹਿਲੀ ਪਹਿਲੀ ਵਾਰ ਆਏ ਸੀ, ਗੱਲਾਂ ਵੀ ਸੁਣੀਆਂ ਕਿ ਦੇਖੀਏ ਟਰਾਇਲ ਕਰਕੇ। punjab ਸਾਡਾ ਭਾਵੇਂ ਇਹਨੂੰ ਕਹਿ ਦਿੰਦੇ ਆ ਬੈਕਵਰਡ, ਪਰ ਇਹ ਸੋਚ ਤੇ ਤਜਰਬਿਆਂ 'ਚ ਬਹੁਤ ਐਡਵਾਂਸ ਹੈ। ਇਹ ਤਜਰਬੇ ਨੇ ਕਰਕੇ ਦੇਖੇ ਹੈ। ਲੇਕਿਨ ਜਿਹੜੀ ਪਾਰਟੀ ਆਪਦੇ 20 ਐਮਐਲਏ ਚੋਂ ਅੱਜ 10 ਐਮਐਲਏ ਨਾਲ ਰੱਖ ਸਕੀ, ਐਮਪੀਆਂ ਤੋਂ ਵਿੱਚੋਂ ਆਪਣਿਆਂ ਦੇ ਵਿੱਚੋਂ ਆਦਰ ਉੱਡ ਗਿਆ ਇਹਨਾਂ ਦਾ, ਰਿਹਾ ਨਹੀਂ ਨਾਲ ਕੋਲੇ। ਕਿੰਨੇ ਟੁਕੜਿਆਂ 'ਚ ਇਹਨਾਂ ਦੀ ਆਪ ਪਾਰਟੀ ਵੰਡੀ ਗਈ, ਕਿੰਨੇ ਟੁਕੜਿਆਂ 'ਚ ਅਕਾਲੀ ਦਲ ਦੀ ਪਾਰਟੀ ਵੰਡੀ ਗਈ। ਕਿਤੇ ਟਕਸਾਲੀ ਬਣ ਗਏ ਹੈ, ਕਿਤੇ ਕੋਈ ਅਕਾਲੀ ਬਣ ਗਏ ਹੈ, ਕਿਤੇ ਛੱਡ ਰਹੇ ਨੇ ਹਰ ਰੋਜ਼ ਲੋਕ। ਦੋਨੋਂ ਹੀ ਮੈਂ ਸਮਝਦੀ ਹਾਂ ਧਰਮਾਂ ਦੇ ਸਾਡਿਆਂ ਦਾ ਅਪਮਾਨ ਕਰਨ ਵਾਲੀਆਂ ਪਾਰਟੀਆਂ। ਇੱਥੇ ਆਪ ਆਦਮੀ ਪਾਰਟੀ ਤੋਂ ਵੀ ਜੇ ਮੁਸਲਮਾਨਾਂ ਦਾ ਸਾਡੇ ਭਰਾ ਹੈਗੇ, ਉੱਥੇ ਕਿੰਨਾ ਇਸ਼ੂ ਬਣਿਆ ਸੀਗਾ। ਉਸ ਤਰ੍ਹਾਂ ਸਾਡੇ ਆਪਣੇ ਇਸ ਮੁਗਲ ਧਰਮ ਦਾ ਇਹਨਾਂ ਦੇ ਖਿਲਾਫ ਵੀ ਚੱਲੇ ਇਹ। ਤੇ ਸਾਡੇ ਇਹ ਅਕਾਲੀ ਦਲ ਵਾਲੀ ਬਰਗਾੜੀ ਅੱਜ ਤੱਕ ਵੀ ਲੋਕਾਂ ਦੇ ਦਿਲ 'ਚੋਂ ਚੁੱਭਦਾ ਉਹ ਚੀਜ਼। ਬਹਿਬਲ ਕਲਾਂ ਦੇ ਵਿੱਚ ਗੋਲੀਆਂ ਚਲਾ ਦੇਣੀਆਂ ਨਿਹੱਥਿਆਂ ਦੇ ਉੱਤੇ ਜਿਹੜੇ ਬੈਠੇ ਆ ਵਿਚਾਰੇ। ਸੋ ਉਹ ਸਾਡੇ ਲੋਕ ਇਹ ਸਮਝਦੇ ਨੇ ਕਿ ਸਿੱਖਾਂ ਦੀ ਨੁਮਾਇੰਦਾ ਜਮਾਤ ਕਹਾਉਣ ਵਾਲੀ ਪਾਰਟੀ ਨੇ ਗੋਲੀਆਂ ਚਲਾ ਕੇ ਸਾਡੇ ਧਰਮਾਂ ਨੂੰ ਇਨਸਾਫ ਤਾਂ ਕੀ ਦੇਣਾ ਇਸ ਧਰਮ ਵਾਲੇ ਲੋਕਾਂ ਨੂੰ, ਲੇਕਿਨ ਅਪਮਾਨ ਕੀਤਾ ਤੇ ਉਹਨਾਂ ਤੇ ਗੋਲੀਆਂ ਚਲਾਈਆਂ। ਉਹ ਗੁੱਸਾ ਲੋਕਾਂ ਦੇ ਵਿੱਚ ਬਹੁਤ ਲਹਿਰ ਹੈ। ਇਹ ਸਾਰਾ ਕੁਝ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਵੋਟ ਵਿੱਚ ਕਨਵਰਟ ਹੋ ਕੇ ਅਕਾਲੀ ਦਲ ਦੇ ਤੇ ਆਪ ਦੇ ਖਿਲਾਫ ਜਾਊਗਾ ਤੇ ਕਾਂਗਰਸ ਪਾਰਟੀ ਬਹੁਤ ਵਧੀਆ ਸ਼ਾਨਦਾਰ ਤਰੀਕੇ ਨਾਲ ਜਿੱਤੂਗੀ ਇੱਥੋਂ। ਮੈਂ ਤਾਂ ਹੀ ਕਿਹਾ ਕਿ ਦੋਨੋਂ ਦੂਜੇ ਨੰਬਰ ਤੇ ਆਉਣ ਲਈ ਕਾਹਲੀਆਂ ਨੇਗੀਆਂ। ਸਾਡੀ ਕਾਂਗਰਸ ਪਾਰਟੀ ਦਾ ਤੁਸੀਂ ਦੇਖੋਗੇ ਆਉਣ ਵਾਲੇ ਦਿਨਾਂ ਵਿੱਚ ਹਰ ਡੇਲੀ ਹਰ ਥਾਵਾਂ ਤੇ ਜਾ ਕੇ ਸਾਡੀ ਪਾਰਟੀ ਸਿਖਰ ਨੂੰ ਜਾਣੀ ਹੈ।
ਔਰ ਸਾਰਿਆਂ ਨੂੰ ਪਤਾ ਕਿ ਉਹ ਪਾਰਟੀ ਹੈ ਜਿਹਨੇ ਜੋ ਕਿਹਾ ਕਰਕੇ ਦਿਖਾਇਆ। ਦੂਜੀਆਂ ਅਕਾਲੀ ਦਲ ਹੋਵੇ ਜਾਂ ਆਪ ਹੋਵੇ, ਇਹਨਾਂ ਨੇ ਜੋ ਕਿਹਾ ਉਹ ਤੋਂ ਮੁੱਕਰੇ ਹੈ। ਦੋਨੇ ਹੀ ਟੁੱਟੀਆਂ ਪਾਰਟੀਆਂ। ਸੋ ਇਹਨਾਂ ਦੋਨਾਂ ਦੇ ਵਿੱਚੋਂ ਇਹਨਾਂ ਦੀ ਦੌੜ ਲੱਗੀ ਵੀ ਜਿਹੜੀ ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਊਗਾ ਕਿ ਨੰਬਰ 2 ਤੇ ਕਿਹੜਾ ਤੇ ਨੰਬਰ ਅਕਾਲੀ ਦਲ ਦੇ ਵਿੱਚੋਂ ਤੇ ਆਪ ਵਿੱਚੋਂ ਨੰਬਰ 2 ਤੇ ਕਿਹੜਾ ਤੇ ਨੰਬਰ 3 ਤੇ ਕਿਹੜਾ ਹੈਗਾ। ਲੇਕਿਨ ਸਾਡੀ ਪਾਰਟੀ ਜਿਹੜੀ ਉਹ ਬੜੀ, ਮੈਨੂੰ ਇਸ ਤੇ ਪੂਰਾ ਯਕੀਨ ਹੈ ਕਿ ਬਹੁਤ ਸ਼ਾਨਦਾਰ ਨਾਲ ਅਸੀਂ punjab 'ਚ ਵੀ ਬਹੁਤ ਵੱਡੀਆਂ ਸੀਟਾਂ ਤੇ ਜਿੱਤ ਪ੍ਰਾਪਤ ਕਰਾਂਗੇ ਤੇ ਸੰਗਰੂਰ ਸੀਟ ਵੀ ਅਸੀਂ ਚੰਗੇ ਮਾਰਜਨ ਨਾਲ ਜਿੱਤ ਕੇ ਆਵਾਂਗੇ।
ਇਹ ਸਨ ਬੀਬੀ ਰਜਿੰਦਰ ਕੌਰ ਭੱਠਲ। ਇਹਨਾਂ ਨੇ ਕਿਹਾ ਵੀ punjab ਦੇ ਵਿੱਚ 13 ਦੀਆਂ 13 ਸੀਟਾਂ ਜਿਹੜੀਆਂ ਹੈਗੀਆਂ ਅਸੀਂ ਕਾਂਗਰਸ ਦੀ ਝੋਲੀ ਵਿੱਚ ਪਾਵਾਂਗੇ ਤੇ ਉੱਪਰ ਵੀ ਕਾਂਗਰਸ ਦੀ ਸਰਕਾਰ ਬਣਾਵਾਂਗੇ। ਅਨਿਲ ਜੈਨ, ਸੰਗਰੂਰ।
अब किसानों के हाथ मिनी NS 29 का साथ।
25 साल के तजुर्बे के बाद लेकर आई है मिनी NS 29। आधुनिक तकनीक से लैस है ये कंबाइन। मिनी NS 29, जिसमें है 2 मीटर का बेहतरीन कटर। मिनी NS 29 में है 135 लीटर का डीजल टैंक। अगर बात करें टूल बॉक्स की तो इसमें है दो टूल बॉक्स।
हम आपके लिए लेके आए हैं मिनी NS machine, जिसके काफ़ी सारे आपको बेनिफिट्स हैं किसानों को, किसान भाइयों को। जैसे कि आजकल देख रहे हैं कि खेत छोटे हो रहे हैं, रास्ते छोटे हो रहे हैं, इन चीज़ों को ध्यान में रखते हुए हमने एक नया प्रोडक्ट तैयार किया है जिसका नाम है मिनी NS 29। इस मॉडल में हमने 76 हॉर्स पावर का इंजन यूज़ किया है, जिसकी फ्यूल कंजम्पशन भी काफ़ी अच्छी है, 5 लीटर पर हावर्स के हिसाब से है। छोटे छोटे खेत काटने के लिए भी ज़्यादा अच्छा इसका बेटर रिस्पॉन्स है। और हार्वेस्टिंग की बात करें तो एक घंटे में 2 से 2.25 एकड़ के आसपास ये गेहूं की कटाई करती है। इस मशीन से आप गेहूं की, धान की, सोयाबीन, चने और मूंग, सरसों, ये सब फसलों की आप कटाई कर सकते हो। कि इस मशीन के अंदर अटैचमेंट जो है, थ्रेशिंग सिस्टम जो है, वो बड़ी मशीन वाला ही है। कई बेनिफिट किसान भाइयों के लिए इसके ये भी हैं कि इसका जो रेट ऑफ वैल्यू है वो बड़ी मशीनों से कम है। ये आपके बजट की गाड़ी है। इसको चलाने के लिए ऑपरेटर टीम की आपको ज़्यादा ज़रूरत नहीं है, एक ही ड्राइवर बिल्कुल पूरे दिन पूरे आराम से ये गाड़ी को चला सकता है। इसमें जो सीप सिस्टम है, क्लीनिंग सिस्टम है, वो भी बड़ी मशीन वाला ही है। डबल सीप इसके अंदर हमने यूज़ किया है, ताकि जो कि गेहूं की, धान की जो भी फसल हम काटते हैं उसकी सफाई अच्छे तरीके से हो सके। कैपेसिटी की बात करें तो इसके अंदर 10 क्विंटल गेहूं की टैंक की कैपेसिटी है। किसान भाइयों के लिए मैं एक ये भी बात कहना चाहूँगा कि आप इस छोटी मिनी मशीन को यूज़ करें।
मैं किसान भाइयों को रिक्वेस्ट करता हूँ, जहाँ आपने बड़ी गाड़ी यूज़ की है, वहाँ आप छोटी गाड़ी मीनिंग NS 29 use कीजिए, आपको बहुत ज़्यादा बेनिफिट देगी।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰਦੀਪ ਸਿੰਘ ਮੁਕਤਸਰ ਤੋਂ NS combine ਖਰੀਦੀ ਹੈ। ਇਸ ਤਰ੍ਹਾਂ ਇਸ ਤੋਂ ਪਹਿਲਾਂ ਮੇਰੇ ਇੱਕ ਦੋਸਤ ਨੇ ਮਾਨਸਾ ਤੋਂ NS combine ਖਰੀਦੀ ਸੀ ਅਤੇ ਉਸਨੇ ਮੈਨੂੰ ਗਾਈਡ ਕੀਤਾ, ਇਸ 'ਤੇ ਵੱਡੀ ਮਸ਼ੀਨ ਨਾਲੋਂ ਇਹਦੇ ਖਰਚੇ ਬਹੁਤ ਘੱਟ ਨੇ ਅਤੇ ਡੀਜ਼ਲ ਖਪਤ ਵਗੈਰਾ ਅਤੇ ਛੋਟੇ ਰਸਤਿਆਂ ਤੋਂ ਦਾ ਬੈਨੀਫਿਟ ਹੈ ਇਸ ਵਿੱਚ। ਉਹਨੇ ਮੈਨੂੰ ਗਾਈਡ ਕੀਤਾ ਤਾਂ ਇਸ ਵਾਰ ਮੈਂ ਵੀ ਇਸ ਨੂੰ ਯੂਜ਼ ਕਰ ਰਿਹਾ ਅਤੇ ਉਮੀਦ ਕਰਦਾ ਹਾਂ ਕਿ ਇਸਦਾ ਮੈਨੂੰ ਵੀ ਵਧੀਆ ਬੈਨੀਫਿਟ ਮਿਲੇਗਾ।